ਅਸੀਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢੇ ਦੀ ਅਗਵਾਈ ਦੇ ਹੇਠ ਅਸੀਂ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਨੌਂ ਫਰਵਰੀ ਹੋ ਚੁੱਕੀ ਹੈ। ਅਸੀਂ ਇਸ ਟਾਈਮ ਇਕਾਈ ਪ੍ਰਧਾਨ ਠੱਠੇ ਨਾਲ ਗੱਲਬਾਤ ਕਰਨ ਲੱਗੇ, ਜੋ ਕਿ ਖਨੌਰੀ ਬਾਰਡਰ ਤੇ ਪਹੁੰਚੇ ਹੋਏ। ਪ੍ਰਧਾਨ ਜੀ, ਤੁਹਾਨੂੰ ਅੱਜ ਦਾ ਕਿਵੇਂ ਦਾ ਮਾਹੌਲ ਲੱਗਾ?
ਇਹ ਮੈਂ ਇਕਾਈ ਪ੍ਰਧਾਨ ਸਲਵਿੰਦਰ ਸਿੰਘ, ਪਿੰਡ ਠੱਠਾ। ਅੱਜ ਜੀ ਅਸੀਂ ਖਨੌਰੀ ਬਾਰਡਰ ਤੇ ਪਹੁੰਚੇ ਹਾਂ। ਇੱਥੇ ਸ- ਕਿਸਾਨਾਂ ਦੀ ਬਹੁਤ ਜ਼ਿਆਦਾ ਗਿਣਤੀ ਹੈ ਤੇ ਅਸੀਂ ਹੋਰ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਜੋ ਬਾਰਾਂ ਫਰਵਰੀ ਦੀ ਸਾਡੀ ਜਥੇਬੰਦੀ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਪੰਜਾਬ ਵੱਲੋਂ ਕਾਲ ਆ ਕਿ ਬਾਰਾਂ ਤ- ਫਰਵਰੀ ਨੂੰ ਜ਼ਿਆਦਾ ਤੋਂ ਜ਼ਿਆਦਾ ਪੁੱਜ ਕੇ ਇੱਥੇ ਇਕੱਠ ਕੀਤਾ ਜਾਵੇ, ਜੋ ਕਿ ਆਪਣੀ ਚੌਦਾਂ ਫਰਵਰੀ ਨੂੰ ਸਰਕਾਰ ਦੇ ਨਾਲ ਮੀਟਿੰਗ ਆ, ਉਹਦੇ ਵਿੱਚ ਆਪਾਂ ਸਰਕਾਰ ਨੂੰ ਇਹ ਦਿਖਾ ਸਕੀਏ ਕਿ ਅਸੀਂ ਕਿਸਾਨ ਸੰਘਰਸ਼ ਲਈ ਅਜੇ ਵੀ ਡਟੇ ਹੋਏ ਹਾਂ। ਸਾਨੂੰ ਇੱਕ ਸਾਲ ਪੂਰਾ ਹੋ ਗਿਆ ਹੈ। ਅੱਗੇ ਸਾਨੂੰ ਜਿੰਨਾ ਵੀ ਚਿਰ ਇਹ ਸੰਘਰਸ਼ ਲੜਨਾ ਪਵੇ ਅਸੀਂ ਲੜਾਂਗੇ, ਪਿੱਛੇ ਨਹੀਂ ਹਟਾਂਗੇ। ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਔਰ ਕਾਲੇ ਕਾਨੂੰਨ ਰੱਦ ਨਹੀਂ ਕਰਦੀ, ਓਨਾ ਚਿਰ ਅਸੀਂ ਇਸ ਸੰਘਰਸ਼ ਦੀ ਰਾਹ ਤੇ ਚੱਲਦੇ ਰਵਾਂਗੇ। ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਚੌਦਾਂ ਫਰਵਰੀ ਵਾਲੀ ਮੀਟਿੰਗ 'ਚ ਸਾਨੂੰ ਕੁਛ ਸਿੱਟੇ ਤੇ ਲਿਜਾਇਆ ਜਾਵੇ, ਸਾਨੂੰ ਕੁਛ ਆਸ਼ਵਾਸਨ ਦਵਾਇਆ ਜਾਵੇ, ਨਹੀਂ ਤੇ ਅਸੀਂ ਇਸ ਸੰਘਰਸ਼ ਨੂੰ ਔਰ ਤੇਜ਼ ਕਰਾਂਗੇ। ਅਸੀਂ ਉਹਨਾਂ ਦੇ ਹੌਸਲੇ ਨੂੰ ਬਹੁਤ ਹੀ ਸਲੂਟ ਕਰਦੇ ਹਾਂ, ਜੋ ਕਿ ਇੱਕ ਸਾਲ ਤੋਂ ਇੱਥੇ ਸਾਡੇ ਕਿਸਾਨ ਡਟੇ ਹੋਏ ਨੇ, ਔਰ ਜਿਹੜੇ ਘਰਾਂ 'ਚ ਬੈਠੇ ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਇੱਥੇ ਤੁਸੀਂ ਇਕੱਠ ਕਰੋ ਔਰ ਪਹੁੰਚੋ। ਜੋ ਕਿਸਾਨ ਬੈਠੇ ਨੇ ਉਹਨਾਂ ਦੇ ਵੀ ਪਰਿਵਾਰ ਨੇ, ਉਹਨਾਂ ਨੂੰ ਰਿਲੀਫ ਵੀ ਕਰੋ ਤਾਂ ਕਿ ਉਹ ਆਪਣੇ ਪਰਿਵਾਰ ਨੂੰ ਮਿਲ ਕੇ ਫੇਰ ਆਉਣ। ਤੇ ਇਹ ਸੰਘਰਸ਼ ਜੋ ਇਕੱਲੇ ਕਿਸਾਨ ਦਾ ਨਹੀਂ ਹੈ, ਹਰੇਕ ਹੀ ਜੋ ਹੈ ਸੰਘਰਸ਼ ਹੈ। ਸਭ ਤੋਂ ਪਹਿਲਾਂ ਜੋ ਗਰੀਬ ਲਈ ਇਹ ਬਹੁਤ ਹੀ ਕਾਨੂੰਨ ਖਤਰਨਾਕ ਹੈ। ਅਸੀਂ ਅਪੀਲ ਕਰਦੇ ਹਾਂ ਕਿ ਸਾਰੇ ਹੀ ਇੱਥੇ ਕਿਸਾਨਾਂ ਦਾ ਸਾਥ ਦੇ ਕੇ ਜੋ ਘਰਾਂ 'ਚ ਬੈਠੇ ਨੇ, ਸਾਰੇ ਹੀ ਇੱਥੇ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਪਹੁੰਚੋ। ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਸਾਹਮਣੇ ਜੋ ਬਾਰਡਰ ਹੈ, ਖਨੌਰੀ ਬਾਰਡਰ ਬਣਿਆ ਪਿਆ। ਅਸੀਂ ਪੰਜਾਬ ਦੀ ਹੱਦ 'ਚ ਖੜ੍ਹੇ ਹਾਂ, ਉਸ ਨੂੰ ਅਸੀਂ ਇੱਕ ਪਾਕਿਸਤਾਨ ਦੀ ਹੱਦ ਹੀ ਕਹਿ ਸਕਦੇ ਹਾਂ, ਕਿਉਂਕਿ ਇਸ ਟਾਈਮ ਅਸੀਂ ਪੰਜਾਬ ਦੀ ਹੱਦ 'ਚ ਹਾਂ, ਉਸ ਤੋਂ ਅੱਗੇ ਅਸੀਂ ਜਾ ਨਹੀਂ ਸਕਦੇ। ਤੇ ਇਹ ਸਰਕਾਰਾਂ ਸਾਡੇ ਨਾਲ ਜ਼ਿਆਦਤੀ ਕਰ ਰਹੀਆਂ ਤੇ ਇਹ ਜ- ਸਰਕਾਰਾਂ ਬਾਜ਼ ਆ ਜਾਣ, ਨਹੀਂ ਤੇ ਅਸੀਂ ਸੰਘਰਸ਼ ਨੂੰ ਔਰ ਤੇਜ਼ ਕਰਾਂਗੇ।
ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਕਿ ਜਿਹੜੀ ਨੌਜਵਾਨ ਪੀੜ੍ਹੀ ਇੱਥੇ ਸ਼ਾਂਤਮਈ ਨਾਲ ਡਟੀ ਏ, ਕਿਸਾਨ ਜਿਹੜੇ ਸ਼ਾਂਤਮਈ ਨਾਲ ਡਟੇ, ਬੀਬੀਆਂ, ਭੈਣਾਂ, ਮਾਤਾਵਾਂ ਲੋਹ ਲੰਗਰਾਂ ਦੀ ਸੇਵਾ ਕਰ ਕਰਕੇ ਉਹਨਾਂ ਦੀ ਜੀਵਨ ਸਫਲ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।